ਪੰਜ ਸਾਲ ਦਾ ਮੁੰਡਾ ਸੀ, ਫੇਰ ਉਹਦਾ ਗਲਾ ਘੁੱਟ ਕੇ ਉਹਦੇ ਖਰੇ ਰਾਡ ਲੰਘਾਈ ਆ ਜੀ, ਠੀਕ ਹੈ, ਮੁੜ ਕੇ ਮੁੜ ਕੇ ਉਹਦਾ ਗਲਾ ਘੁੱਟ ਕੇ ਉਹਦੀ ਜਾਨ ਲਈ ਆ। ਮੈਂ ਆਪਣਾ ਗਲਾ ਘੁੱਟ ਲੈਣਾ, ਮੈਨੂੰ ਚੈਨ ਨਹੀਂ ਆਉਣਾ, ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ। ਉਹਨੂੰ ਸਜ਼ਾ ਦੇਣੀ ਆ, ਠੀਕ ਹੈ, ਸਜ਼ਾ ਉਹਨੂੰ ਜੇ ਚਾਰ ਦੀਵਾਰੀ ਚ ਨਹੀਂ ਦੇਣੀ, ਬਾਹਰ ਖੜ ਕੇ ਦੇਣੀ, ਤਾਂ ਕਿ ਕੱਲ ਨੂੰ ਕਿਸੇ ਹੋਰ ਦਾ ਨਾ ਕਹੇ ਇਹ ਬੱਚਾ ਇਦਾਂ ਦਾ ਹੋਵੇ। ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ। ਐਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਹੁਣ ਇੱਦਾਂ ਲੈ ਕੇ ਜਾਵਾਂ ਉਹਨੂੰ।
ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦੀਪਨਗਰ ਤੋਂ ਬੀਤੇ ਕੱਲ ਅਗਵਾ ਕੀਤੇ ਪੰਜ ਸਾਲਾ ਮਾਸੂਮ ਬੱਚੇ ਹਰਵੀਰ ਸਿੰਘ ਦੀ ਅੱਜ ਮ੍ਰਿਤਕ ਦੇਹ ਰਹੀਮਪੁਰ ਦੇ ਸ਼ਮਸ਼ਾਨ ਘਾਟ ਚੋਂ ਬਰਾਮਦ ਹੋਈ ਹੈ ਤੇ ਜਿਵੇਂ ਹੀ ਇਹ ਸਾਰਾ ਮਾਮਲਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਉਂਦਾ ਹੈ, ਮਾਪਿਆਂ ਦੇ ਧਿਆਨ ਦੇ ਵਿੱਚ ਆਉਂਦਾ ਹੈ, ਮੁਹੱਲਾ ਵਾਸੀਆਂ ਦੇ ਧਿਆਨ ਦੇ ਵਿੱਚ ਆਉਂਦਾ ਹੈ, ਤਾਂ ਸਾਰਿਆਂ ਦੇ ਚਿਹਰਿਆਂ ਤੇ ਮਾਯੂਸੀ ਛਾ ਜਾਂਦੀ ਹੈ। ਤੇ ਜੇਕਰ ਆਪਾਂ ਮਾਪਿਆਂ ਦੀ ਗੱਲ ਕਰੀਏ ਤਾਂ ਜਦੋਂ ਅਹ, ਕਿਸੇ ਦਾ ਫੁੱਲ ਭਰ ਬੱਚਾ ਉਹਨਾਂ ਤੋਂ ਦੂਰ ਹੁੰਦਾ ਹੈ ਤਾਂ ਉਹਨਾਂ ਦਾ ਦੁੱਖ ਅਸੀਂ ਹੁਣ ਚਾਹ ਕੇ ਵੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਜਿੱਥੇ ਮਾਪਾ ਪਰਿਵਾਰ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਹੈ, ਤਾਂ ਉੱਥੇ ਹੀ ਸਮੁੱਚਾ ਪ੍ਰਸ਼ਾਸਨ, ਆਮ ਲੋਕ ਸਾਰੇ ਇਸ ਅ, ਦੁੱਖ ਦੀ ਘੜੀ ਦੇ ਵਿੱਚ ਮਾਯੂਸ ਨੇ ਤੇ ਆਮ ਲੋਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕੀਤੀ ਜਾ ਰਹੀ ਹੈ, ਸਰਕਾਰ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਦਰਿੰਦੇ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤਾਂ ਮਾਪਿਆਂ ਵੱਲੋਂ ਇਹ ਆਪਣੇ ਬੱਚੇ ਦੇ ਨਾਲ ਉਕਤ ਦੋਸ਼ੀ ਵੱਲੋਂ ਬਦਫੈਲੀ ਕਰਨ ਦੇ ਵੀ ਕਰੂਰਤਾ ਭਰੇ ਢੰਗ ਦੇ ਨਾਲ ਬਦਫੈਲੀ ਕਰਨ ਦੇ ਦੋਸ਼ ਲਾਏ ਗਏ ਨੇ। ਤਸਵੀਰਾਂ ਅਸੀਂ ਤੁਹਾਡੇ ਨਾਲ ਰਹੀਮਪੁਰ ਸ਼ਮਸ਼ਾਨ ਘਾਟ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਹ ਵੱਖ-ਵੱਖ ਪੁਲਿਸ ਵਿਭਾਗ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਮੌਕੇ ਤੇ ਐਸਪੀ, ਡੀਐਸਪੀ, ਹੋਰ ਵੀ ਆਲਾ ਅਧਿਕਾਰੀ ਜਿਹੜੇ ਉਹ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਫੋਰੈਂਸਿਕ ਟੀਮ ਹੈ ਜਿਹੜੀ ਉਹ ਪਹੁੰਚੀ ਹੋਈ ਹੈ, ਜਾਂਚ ਕੀਤੀ ਜਾ ਰਹੀ ਹੈ। ਹਰ ਇੱਕ ਐਂਗਲ ਨੂੰ ਆਧਾਰ ਬਣਾ ਕੇ, ਹਰ ਇੱਕ ਪਹਿਲੂ ਨੂੰ ਆਧਾਰ ਬਣਾ ਕੇ ਮਾਮਲੇ ਦੀ ਜਿਹੜੀ ਉਹ ਬਹੁਤ ਜ਼ਿਆਦਾ ਇਹ, ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਐਵੀਡੈਂਸ ਇਕੱਤਰ ਕੀਤੇ ਜਾ ਰਹੇ ਨੇ, ਕਿਉਂਕਿ ਜਿੰਨੀ ਮਜ਼ਬੂਤੀ ਦੇ ਨਾਲ ਮਾਨਯੋਗ ਅਦਾਲਤ ਦੇ ਵਿੱਚ ਕੇਸ ਰੱਖਿਆ ਜਾਵੇਗਾ ਤਾਂ ਉਨੀ ਸਖਤ ਸਜ਼ਾ ਜਿਹੜੀ ਉਹ ਇਹ ਦੋਸ਼ੀ ਨੂੰ ਹੋਵੇਗੀ। ਤਾਂ ਇਹ ਆਮ ਲੋਕਾਂ ਵੱਲੋਂ ਵੀ, ਇੱਥੋਂ ਤੱਕ ਕਿ ਮੀਡੀਆ ਵੱਲੋਂ ਵੀ ਇਸ ਗੱਲ ਦੀ ਮੰਗ ਕੀਤੀ ਗਈ ਹੈ ਕਿ ਉਕਤ ਦੋਸ਼ੀ ਨੂੰ ਜਿਹੜੀ ਉਹ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਦੇ ਵਿੱਚ ਹੁਣ ਉਸ ਹਰਵੀਰ ਸਿੰਘ ਦੀ ਪੰਜ ਸਾਲਾ ਮਾਸੂਮ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਵਿਖੇ ਲਿਜਾਇਆ ਜਾ ਰਿਹਾ ਹੈ, ਜਿੱਥੇ ਜਾ ਕੇ ਉਸ ਦਾ ਇਹ ਪੋਸਟਮਾਰਟਮ ਕੀਤਾ ਜਾਵੇਗਾ। ਤੇ ਇਸ ਬਾਬਤ ਜਦੋਂ ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਹਰਵੀਰ ਸਿੰਘ ਦੇ, ਤਾਂ ਮਾਪਿਆਂ ਦਾ ਦੁੱਖ ਜਿਹੜਾ ਉਹ ਵੇਖਿਆ ਨਹੀਂ ਜਾ ਰਿਹਾ ਸੀ। ਹਸਪਤਾਲ ਦੇ ਵਿੱਚ ਜਿੰਨੇ ਵੀ ਵਿਅਕਤੀ ਮੌਜੂਦ ਸੀ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਸੀ, ਸਾਰਿਆਂ ਦੀਆਂ ਅੱਖਾਂ ਜਿਹੜੀਆਂ ਉਹ ਨਮ ਨੇ। ਮਾਪਿਆਂ ਵੱਲੋਂ ਵੱਡੇ ਦੋਸ਼ ਹੈ ਜਿਹੜੇ ਦੋਸ਼ੀ ਤੇ ਲਾਏ ਗਏ ਨੇ ਕਿ ਬਹੁਤ ਹੀ ਕਰੂਰਤਾ ਭਰੇ ਲਹਿਜ਼ੇ ਦੇ ਨਾਲ ਉਹਨਾਂ ਦੇ ਬੱਚੇ ਦੇ ਨਾਲ ਉਸ ਵੱਲੋਂ ਬਦਫੈਲੀ ਕੀਤੀ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਤੋਂ ਜੋ ਵੀ ਬਿਆਨ ਲੈਣੇ ਨੇ, ਜਿੱਥੇ ਵੀ ਸਾਡੇ ਦਸਤਖਤ ਕਰਵਾਉਣੇ ਨੇ ਕਰਵਾ ਲਏ ਜਾਣ, ਪਰੰਤੂ ਦੋਸ਼ੀ ਨੂੰ ਜਿਹੜੀ ਉਹ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇੱਕ ਅ, ਮਿਸਾਲੀ ਸਜ਼ਾ ਜਿਹੜੀ ਉਹ- ਜਿਹੜੀ ਉਹ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਟੀਆ ਮਾਨਸਿਕਤਾ ਵਾਲਾ ਵਿਅਕਤੀ ਇਸ ਤਰ੍ਹਾਂ ਦੀ ਕਰੂਰਤਾ ਭਰੀ ਹਰਕਤ ਨੂੰ ਇਹ ਨਾ ਕਰ ਸਕੇ। ਤੇ ਜੇਕਰ ਇਹ ਇਸ ਦੋਸ਼ੀ ਨੂੰ ਇਸ ਤਰ੍ਹਾਂ ਦੀ ਸਜ਼ਾ ਮਿਲਦੀ ਹੈ ਤਾਂ ਸੁਭਾਵਿਕ ਹੈ ਕਿ ਉਸ ਦੇ ਨਾਲ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਜਿਹੜੀ ਉਹ ਕਮੀ ਇਹ ਜ਼ਰੂਰ ਆਵੇਗੀ। ਤਾਂ ਹਰ ਇੱਕ ਵਿਅਕਤੀ ਵੱਲੋਂ, ਇਨਸਾਫ ਪਸੰਦ ਵਿਅਕਤੀ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਦੋਸ਼ੀ ਨੂੰ, ਇਸ ਦਾਨਵ ਰੂਪੀ ਦੋਸ਼ੀ ਨੂੰ ਜਿਹੜੀ ਉਹ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਕੀ ਨਾਮ ਹੈ ਜੀ ਤੁਹਾਡਾ?
ਹਰ ਅਮਨਦੀਪ ਸਿੰਘ ਜੀ।
ਅਹ ਬੱਚੇ ਦਾ ਕੀ ਨਾਮ ਸੀ ਤੁਹਾਡੇ?
ਹਰਵੀਰ ਸਿੰਘ ਜੀ।
ਕਿੰਨੀ ਉਮਰ ਸੀ ਉਹਦੀ?
ਉਮਰ ਪੰਜ ਸਾਲ ਜੀ।
ਠੀਕ ਹੈ ਜੀ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਬਹੁਤ ਇੱਕ ਘਿਨਾਉਣੀ ਹਰਕਤ ਹੋਈ ਹੈ।
ਮੈਂ ਜੀ ਇਹ ਕਹਿੰਦੇ ਜੀ ਪੋਸਟਮਾਰਟਮ ਕਰਨਾ ਬੱਚੇ ਦਾ ਜੀ, ਮੈਂ ਉੱਥੇ ਸਾਈਨ ਕਰ ਦਿੰਦਾ ਆ, ਠੀਕ ਹੈ। ਉਹਨਾਂ ਬੱਚੇ ਨਾਲ ਹੋਇਆ ਗਲਤ ਕੰਮ, ਉਹਦਾ ਰੇਪ ਕੀਤਾ, ਪੰਜ ਸਾਲ ਦਾ ਮੁੰਡਾ ਸੀ, ਫੇਰ ਉਹਦਾ ਗਲਾ ਘੁੱਟ ਕੇ ਉਹਦੇ ਖਰੇ ਰਾਡ ਲੰਘਾਈ ਆ ਜੀ, ਠੀਕ ਹੈ। ਮੁੜ ਕੇ ਮੁੜ ਕੇ ਉਹਦਾ ਗਲਾ ਘੁੱਟ ਕੇ ਉਹਦੀ ਜਾਨ ਲਈ ਆ। ਮੈਂ ਆਪਣਾ ਗਲਾ ਘੁੱਟ ਲੈਣਾ, ਮੈਨੂੰ ਚੈਨ ਨਹੀਂ ਆਉਣਾ, ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ।
ਸਾਨੂੰ ਇਨਸਾਫ ਚਾਹੀਦਾ ਆ।
ਐ ਮੈਂ ਸਾਈਨ ਕਰ ਦਿੰਦਾ, ਸਾਰਿਆਂ ਦੇ ਸਾਹਮਣੇ ਕਰੂੰਗਾ, ਜਿੱਥੇ ਕਹੋਗੇ, ਚਾਹੇ ਉਹਨੂੰ ਬਰੀ ਕਰਾ ਲਿਓ, ਠੀਕ ਹੈ, ਪਰ ਉਹਨੂੰ ਮੇਰੇ ਸਾਹਮਣੇ ਇੱਕ ਵਾਰੀ ਉਹਦੇ ਸਜ਼ਾ ਦੇਣੀ ਹੈ। ਉਹਨੂੰ ਚਾਰ ਦੀਵਾਰੀ ਦੇ ਅੰਦਰ ਨਹੀਂ ਸਜ਼ਾ ਦੇਣੀ ਉਹਨੂੰ।
ਉਹਨੂੰ ਪੁੱਛਣਾ ਆ, ਉਹਨੂੰ ਪੁੱਛਣਾ ਹੈ ਵੀ ਕਿਉਂ ਸਾਡੇ ਮੁੰਡੇ ਦਾ ਕੀ ਕਸੂਰ ਸੀਗਾ, ਕਿਉਂ ਉਹਨੂੰ ਮਾਰਿਆ? ਉਹ ਤਾਂ ਪੰਜ ਸਾਲਾਂ ਦਾ ਛੋਟਾ ਜਿਹਾ ਸੀਗਾ।
ਉਹਨੂੰ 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 ਸਜ਼ਾ ਦੇਣੀ ਆ, ਠੀਕ ਹੈ।
ਉਹਨੂੰ ਪੁੱਛਣਾ ਆ ਸੀ।
ਸਜ਼ਾ ਉਹਨੂੰ ਜੇ ਚਾਰ ਦੀਵਾਰੀ 'ਚ ਨਹੀਂ ਦੇਣੀ, ਬਾਹਰ ਖੜ ਕੇ ਦੇਣੀ, ਤਾਂ ਕਿ ਕੱਲ ਨੂੰ ਕਿਸੇ ਹੋਰ ਦਾ ਨਾ ਕਹੇ ਇਹ ਬੱਚਾ ਇਦਾਂ ਦਾ ਹੋਵੇ।
ਬੋਲਦਾ ਵੀ ਨਹੀਂ ਸੀਗਾ ਹਲੇ ਤੱਕ।
ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ।
ਤੋਤਲੀ ਜ਼ਬਾਨ ਦਾ ਸੀਗਾ। ਆ ਤਾਂ ਬੋਲਦਾ ਹੀ ਨਹੀਂ ਸੀਗਾ ਉਹ।
ਐਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਹੁਣ ਇੱਦਾਂ ਲੈ ਕੇ ਜਾਵਾਂ ਉਹਨੂੰ
ਉਹਦਾ ਬੋਲ ਵੀ ਨਹੀਂ ਹੁੰਦਾ ਸੀਗਾ। ਸਾਨੂੰ ਇਨਸਾਫ ਇਨਸਾਫ ਚਾਹੀਦਾ।
ਏਦਾਂ। ਤਿੰਨਾਂ ਬਈਏ, ਠੀਕ ਹੈ।
ਨਾਂ ਲਵੋ, ਤਿੰਨਾਂ ਦਾ ਨਾਂ ਲਓ ਜਿਹੜੇ ਜਿਹੜੇ ਵੀ ਆ।
ਇੱਕ ਦਾ ਨਾਂ ਦੀਪੂ, ਇੱਕ ਦਾ ਨਾਂ ਹੈਗਾ ਅਹ, ਪਿੰਕੀ, ਠੀਕ ਹੈ। ਉਹ ਜਿਹੜਾ ਬੰਦਾ ਲੈ ਕੇ ਗਿਆ, ਉਹਨੇ ਤਿੰਨ ਦੋਨਾਂ ਦੇ ਨਾਂ ਲਏ ਆ ਜੀ।
ਪੁਲਿਸ ਹੁਣ ਕੀ ਕਹਿ ਰਹੀ ਹੈ ਜੀ?
ਹਾਂਜੀ, ਪੁਲਿਸ ਨੇ ਜੀ ਪਰਚਾ ਦਰਜ ਕਰਤਾ ਹੈ ਜੀ, ਠੀਕ ਹੈ। ਉਹ ਹੁਣ ਕਰਨਾ ਆ, ਉਹ ਹੁਣ ਕਹਿੰਦੇ ਪੋਸਟਮਾਰਟਮ ਕਰਨਾ, ਸਾਈਨ ਕਰ ਦਿਓ। ਮੈਂ ਕਰ ਦਿੰਨਾ। ਮੈਂ ਮੀਡੀਆ ਦੇ ਸਾਹਮਣੇ ਵੀ ਇਹ ਕਹਿਣਾ ਵੀ ਜਦੋਂ ਉਹਨੂੰ ਸਜ਼ਾ ਦੇਣੀ, ਅੱਵਲ ਤਾਂ ਫਾਂਸੀ, ਫਾਂਸੀ ਦੀ ਸਜ਼ਾ ਨਹੀਂ, ਉਹਨੂੰ ਗੋਲੀ ਮਾਰਨੀ ਸਰੇਆਮ, ਉਹਦੀਆਂ ਬਾਹਾਂ ਵੱਢਣੀਆਂ।
ਨਹੀਂ, ਪਹਿਲਾਂ ਇੱਥੇ ਲੈ ਕੇ ਆਓ ਉਹਨੂੰ, ਪੁੱਛਣਾ ਆ ਉਹਨੂੰ।
ਠੀਕ ਹੈ, ਜੋ ਕਰਨਾ ਉਹ ਸਾਰਿਆਂ ਦੇ ਸਾਹਮਣੇ ਕਰਨਾ, ਤਾਂ ਕਿ ਕੱਲ ਨੂੰ ਕਿਸੇ ਹੋਰ ਪੇ ਦਾ ਪੁੱਤ ਨਾ ਜਾਵੇ।
ਪੋਸਟਮਾਰਟਮ ਤੇ ਸਾਈਨ ਨਹੀਂ ਕਰਨੇ ਹੈਗੇ।
ਭਾਜੀ, ਬੱਚੇ ਕਿੱਦਾਂ ਲੈਂਦੇ ਆ ਆਪਾਂ ਨੂੰ, ਆਪਣੇ ਮਾਂ-ਬਾਪ ਨੇ ਕਿੱਦਾਂ ਲਿਆ ਸੀ। ਜੇ ਆਪਾਂ ਨੂੰ ਖਰੋਚ ਆਉਂਦੀ ਤਾਂ ਆਪਾਂ ਕੀ ਕਰਦੇ ਭਾਜੀ? ਸਾਡੇ ਮਾਂ-ਬਾਪ ਨੂੰ ਅੱਗ ਲੱਗ ਜਾਂਦੀ ਸੀ, ਮੇਰੇ ਮੁੰਡੇ ਨੂੰ ਆ ਹੋ ਗਿਆ। ਮੇਰੇ ਤਾਂ ਮੁੰਡੇ ਨੂੰ ਉਹਦੇ ਸਾਹ ਹੀ ਬੰਦ ਕਰਤੇ ਉਹਨੇ। ਸੱਟ ਲੱਗ ਜਾਂਦੀ ਤਾਂ ਮੈਂ ਜਰ ਲੈਂਦਾ।